ਜਿਹੜੇ ਲਗਭਗ ਤਕਰੀਬਨ 65 ਸਾਲ ਉਹਨਾਂ ਦੀ ਉਮਰ ਆ, ਅੱਜ ਜਦੋਂ ਕੈਂਪ 'ਚ ਪਿਸ਼ਾਬ ਕਰਨ ਗਏ ਸੀਗੇ, ਉੱਥੇ ਡਿੱਗ ਪਏ ਤੇ ਮੁੜ ਕੇ ਉਹਨਾਂ ਨੂੰ ਹਸਪਤਾਲ ਚੱਕ ਕੇ ਖੜਿਆ ਆਪਾਂ ਰਾਜਪੁਰੇ, ਤੇ ਉਹ ਸ਼ਹੀਦ ਹੋਏ ਆ। ਪੋਸਟਮਾਰਟਮ ਹੋ ਗਿਆ ਤੇ ਉਹਨਾਂ ਦੀ ਜਿਹੜਾ ਪਾਰਥਿਕ ਸਰੀਰ ਆ, ਹੁਣੇ ਜਿਹੜਾ ਸੰਭੂ ਮੋਰਚੇ ਤੇ ਪਹੁੰਚ ਰਿਹਾ ਸੀ, ਉਹਨੂੰ ਬੜਾ ਸ਼ਰਧਾਂਜਲੀ ਦੇ ਕੇ ਰਵਾਨਾ ਕਰਾਂਗੇ। ਸਾਡੀ ਮੰਗ ਆ ਕਿ ਉਹਨਾਂ ਨੂੰ ਯੋਗ ਮੁਆਵਜ਼ਾ 5 ਲੱਖ ਰੁਪਈਆ ਸਰਕਾਰ ਦੇਵੇ, ਯੋਗ ਮੁਆਵਜ਼ਾ ਜੋ ਬਣਦਾ, ਔਰ ਇਹ ਤੋਂ ਅਗਾਂਹ ਜਿਹੜਾ ਉਹਨਾਂ ਦਾ ਸਰਕਾਰੀ ਤੇ ਗੈਰ ਸਰਕਾਰੀ ਕਰਜ਼ਾ ਖਤਮ ਕੀਤਾ ਜਾਵੇ ਤੇ ਯੋਗਤਾ ਅਨੁਸਾਰ ਉਹਦੇ ਪਰਿਵਾਰ ਨੂੰ ਨੌਕਰੀ ਦਿੱਤੀ ਜਾਵੇ। ਬਹੁਤ ਸਾਰੇ ਸ਼ਹੀਦ ਪਰਿਵਾਰ ਆ ਜਿਨ੍ਹਾਂ ਬਾਰੇ ਸਰਕਾਰ ਨੇ ਹਜੇ ਮੁਆਵਜ਼ਾ ਨਹੀਂ ਦਿੱਤਾ, ਨਾ ਭਗਵੰਤ ਮਾਨ ਸਰਕਾਰ ਆਪਦੀ ਪਾਲਿਸੀ ਕਲੀਅਰ ਕਰ ਰਹੀ ਆ ਵੀ ਸ਼ਹੀਦਾਂ ਬਾਰੇ ਉਹਦੀ ਪਾਲਿਸੀ ਕੀ ਹੈ। ਹਰ ਕੇਸ ਬਾਰੇ ਉਹਨੂੰ ਕਹਿਣਾ ਪੈਂਦਾ ਹੈਗਾ। ਤੇ ਇਸ ਕਰਕੇ ਭਗਵੰਤ ਮਾਨ ਸਰਕਾਰ ਇੱਕ ਪਾਲਿਸੀ ਬਣਾਵੇ ਵੀ ਜਿਹੜਾ ਅੰਦੋਲਨ 'ਚ ਸ਼ਹੀਦ ਹੁੰਦਾ, ਜੇ ਕਿਸਾਨਾਂ ਮਜ਼ਦੂਰਾਂ ਦੀ ਉਹ ਸਪੋਰਟ ਕਰਦੀ ਹੈ ਤਾਂ ਉਹਨੂੰ ਆਟੋਮੈਟਿਕ ਉਹਨੂੰ ਜਾ ਕੇ 5 ਲੱਖ ਰੁਪਈਆ ਜੋ ਯੋਗਤਾ ਦੇ ਅਨੁਸਾਰ ਉਹਦੇ ਪਰਿਵਾਰ ਨੂੰ ਨੌਕਰੀ, ਕਰਜ਼ਾ ਸਰਕਾਰੀ ਗੈਰ ਸਰਕਾਰੀ ਮਾਫ ਹੋ ਜਾਵੇ। ਇਹ ਪਹਿਲੇ ਅੰਦੋਲਨ 'ਚ ਕੈਪਟਨ ਸਰਕਾਰ ਵਿੱਚ ਚੱਲਦਾ ਸੀਗਾ, ਪਰ ਭਗਵੰਤ ਮਾਨ ਸਰਕਾਰ ਨੇ ਨਹੀਂ ਅਪਣਾਇਆ। ਦੂਸਰਾ ਹੈਗਾ ਵੀ 13 ਨੂੰ ਇੱਥੇ ਸ਼ੰਭੂ ਬਾਰਡਰ ਤੇ ਇੱਕ ਸਾਲ ਪੂਰਾ ਹੋਣਾ ਵਾ, ਉਹਦੇ 'ਚ ਵੱਡਾ ਇਕੱਠ ਕਰਕੇ ਜਿਹੜਾ ਵਾ ਇੱਕ ਸਾਲਗਿਰਾ ਜਿਹੜੀ ਆ 13 ਸ਼ੰਭੂ ਬਾਰਡਰ ਤੇ ਮਨਾਈ ਜਾਊਗੀ। ਇੱਕ ਤਾਂ ਇਹ ਸੀਗਾ। ਔਰ ਇਹਦੇ ਨਾਲ ਦੀ ਨਾਲ ਜਿਹੜਾ ਇਸ ਵੇਲੇ ਬਜਟ ਸੈਸ਼ਨ ਚੱਲ ਰਿਹਾ, ਠੀਕ ਹੈ ਜੀ, ਬਜਟ ਦੇ ਵਿੱਚ ਸਾਡੀ ਮੰਗ ਆ ਵੀ ਜਿਹੜਾ ਖੇਤੀ ਸੈਕਟਰ ਆ ਉਹਦੇ ਵਾਸਤੇ ਅੱਡ ਰਾਖਵਾਂ ਬਜਟ ਹੋਣਾ ਚਾਹੀਦਾ, ਕਿਉਂਕਿ ਸਾਡੀ ਖੇਤੀ ਸੈਕਟਰ ਤੇ ਲਗਭਗ 65 ਤੋਂ 70% ਆਬਾਦੀ ਨਿਰਭਰ ਹੈਗੀ ਹੈ ਦੇਸ਼ ਦੀ। ਔਰ ਪਿਛਲੀ ਵਾਰ ਵੀ ਲਗਭਗ 3%, 2.75% ਸਾਨੂੰ ਕੁੱਲ ਬਜਟ ਦਾ ਖੇਤੀ ਸੈਕਟਰ ਨੂੰ ਦਿੱਤਾ ਗਿਆ ਸੀ, ਉਹ ਬਜਟ ਦੇ ਵਿੱਚ ਕੱਟ ਲਾ ਦਿੱਤਾ ਸੀਗਾ। ਇਸ ਕਰਕੇ ਆ ਵੀ ਐਰਕੀ ਬਜਟ ਦੇ ਵਿੱਚ ਜਿੰਨੀ ਸਾਡੀ ਆਬਾਦੀ ਹੈ, ਉਸ ਆਬਾਦੀ ਦੇ ਹਿਸਾਬ ਨਾਲ ਖੇਤੀ ਜਿਹੜੀ ਨਿਰਭਰ ਹੈ ਉੱਤੇ, ਉਹ ਬਜਟ ਦੇ ਵਿੱਚ ਹਿੱਸਾ ਸਾਡਾ ਰੱਖਿਆ ਜਾਵੇ। ਔਰ ਇਹਦੇ ਨਾਲ ਦੀ ਨਾਲ ਜੇ ਸਰਕਾਰ ਨੇ ਗੱਲਬਾਤ ਦਾ ਸੱਦਾ ਜਿਵੇਂ ਆਇਆ, ਗੱਲ ਨੂੰ ਨਿਬੇੜਨਾ ਵਾ, ਤਾਂ ਜਿਵੇਂ ਕ੍ਰਿਸ਼ਲ ਦੀ ਰਿਪੋਰਟ ਕਹਿੰਦੀ ਆ, ਉਹ ਕੋਈ ਐਮਐਸਪੀ ਵਾਸਤੇ ਬਜਟ ਦੇ ਵਿੱਚ ਪ੍ਰਾਵਧਾਨ ਕਰਨ ਤਾਂ ਸਾਨੂੰ ਲੱਗੂ ਵੀ ਨਿਬੜ ਜੂਗਾ ਮਸਲਾ। ਕਿਸਾਨਾਂ ਮਜ਼ਦੂਰਾਂ ਦੀ ਕਰਜ਼ਾ ਮਾਫੀ ਕਰਨੀ ਆ, ਉਹਦੇ ਵਾਸਤੇ ਕੀ ਰਕਮ ਰੱਖੀ ਜਾ ਰਹੀ ਆ, ਸਰਵੇ ਹੋਣਾ ਬਜਟ ਦਾ, ਪਤਾ ਲੱਗੇ ਉਹ 'ਚ ਕੁਝ ਹੈਗਾ ਵੀ ਆ ਸਾਡੇ ਵਾਸਤੇ ਕਿ ਨਹੀਂ। ਇਹ ਤੋਂ ਅਗਾਂਹ ਫਸਲੀ ਬੀਮਾ ਯੋਜਨਾ ਜੇ ਸਰਕਾਰ ਆਪਣੇ ਦਮ ਤੇ ਕਰਦੀ ਆ, ਇਹਦਾ ਮਤਲਬ ਉਹਦੇ 'ਚ ਕੋਈ ਬਜਟ 'ਚ ਸਾਡੇ ਲਈ ਹੈਗਾ ਕਿ ਨਹੀਂ ਹੈਗਾ। ਅਸੀਂ 58 ਸਾਲ ਤੋਂ ਬਾਅਦ ਕਿਸਾਨ ਮਜ਼ਦੂਰ ਦੀ ਪੈਨਸ਼ਨ ਦਾ ਮੰਗ ਰਹੇ ਆ, ਉਹਦੇ ਬਾਰੇ ਤੋਂ ਜਿਹੜੇ ਕਿਸਾਨਾਂ ਦੇ ਮਸਲੇ ਹੱਲ ਕਰਨੇ ਆ, ਇੱਕ ਹਿੱਸਾ ਮੰਗਾਂ ਦਾ ਬਜਟ ਨਾਲ ਸੰਬੰਧਿਤ ਆ। ਜੇ ਸਰਕਾਰ ਬਜਟ ਵਿੱਚ ਕੁਝ ਵੀ ਨਹੀਂ ਰੱਖਦੀ, ਠੀਕ ਹੈ ਜੀ, ਤੇ ਸਾਡਾ ਮੰਨਣਾ ਵਾ ਨਾ ਨਿਕਲਣ। ਚਲੋ ਇਹ ਤਾਂ ਮੀਟਿੰਗ ਤੋਂ ਬਾਅਦ ਹੀ ਪਤਾ ਲੱਗੂਗਾ ਵੀ ਕੀ ਬਣਦਾ ਕੀ ਨਹੀਂ ਬਣਦਾ ਹੈਗਾ। ਤਾਂ ਇਸ ਕਰਕੇ ਅਸੀਂ ਐਰਕਾਂ ਦੇ ਬਜਟ ਵਿੱਚ ਜਿਵੇਂ ਸਰਕਾਰ ਦਾ ਆਪਣਾ ਦਾਅਵਾ ਵਾ ਵੀ ਜਿਹੜਾ ਉਹਨਾਂ ਨੇ ਕਾਰਪੋਰੇਟ ਪਾਲਿਸੀਆਂ ਲੈ ਕੇ ਆਂਦੀਆਂ, ਦੇਸ਼ ਉਹਨਾਂ ਦੇ ਦਾਅਵੇ ਅਨੁਸਾਰ ਦੇਸ਼ ਤਰੱਕੀ ਕਰ ਰਿਹਾ। ਅਸੀਂ ਖਜ਼ਾਨਾ ਮੰਤਰੀ ਨੂੰ ਸਵਾਲ ਕਰਨਾ ਚਾਹੁੰਦੇ ਵੀ ਅੱਜ ਡਾਲਰ ਦੇ ਮੁਕਾਬਲੇ ਰੁਪਈਆ ਕਿੱਥੇ ਚਲਾ ਗਿਆ? ਉਹਦਾ 86 ਵੀ ਟੱਪੀ ਜਾਂਦਾ। ਠੀਕ ਹੈ ਜੀ। ਤੇ ਇਹ ਸਾਡੀ ਕਰੰਸੀ ਲਗਾਤਾਰ ਡਿੱਗ ਰਹੀ ਆ। ਠੀਕ ਹੈ ਜੀ। ਔਰ ਪਹਿਲੋਂ ਭਾਜਪਾ ਕਹਿੰਦੀ ਸੀ ਵੀ ਜੇ ਰੁਪਈਆ ਡਿੱਗ ਗਿਆ ਤੇ ਮੁਲਕ ਡਿੱਗ ਜੂਗਾ। ਸਾਡੇ ਹਾਲਾਤ ਗੁਆਂਢੀ ਮੁਲਕਾਂ ਨਾਲੋਂ ਵੀ ਮਾੜੇ ਹੈਗੇ ਕਈਆਂ ਨੂੰ। ਤੋ ਇਸ ਕਰਕੇ ਇਸ ਬਜਟ ਦੇ ਵਿੱਚ ਜਿਵੇਂ ਬਜਟ ਪੇਸ਼ ਕੀਤਾ ਜਾ ਰਿਹਾ, ਕਾਰਪੋਰੇਟ ਘਰਾਣਿਆਂ ਨੂੰ ਮਾਫੀਆਂ ਦਿੱਤੀਆਂ ਜਾਣੀਆਂ ਵਾ, ਜਿਵੇਂ ਲੱਗਦਾ ਵਾ ਹਰ ਸਾਲ ਦਿੰਦੇ ਆ, ਔਰ ਆਮ ਜਨਤਾ ਨੂੰ ਟੈਕਸ ਮੜੇ ਜਾਣੇ ਆ। ਤੋ ਇਹ ਬਜਟ ਦੇ ਵਿੱਚ ਕਿਸਾਨਾਂ ਨੂੰ ਜਿਹੜੀ ਗੱਲ ਹੈ ਕਿਸਾਨਾਂ ਵਾਸਤੇ ਵੀ ਉਹ ਬਜਟ ਜਿਹੜਾ ਵਾ ਸਾਡੇ ਵਾਸਤੇ ਜਿੰਨੀ ਸਾਡੀ ਆਬਾਦੀ ਆ ਉਹਦੇ ਹਿਸਾਬ ਨਾਲ ਰਾਖਵਾਂ ਰੱਖਿਆ ਜਾਏ। ਇਹੀ ਮੈਂ ਕਹਿਣਾ ਚਾਹੁੰਦਾ ਹੈਗਾ। ਔਰ ਦਿੱਲੀ ਅੰਦੋਲਨ 2 ਆਪਣੀਆਂ ਮੰਗਾਂ ਮਨਾਉਣ ਤੱਕ ਜਾਰੀ ਰਹੂਗਾ। ਇੱਕ ਮਿੰਟ ਲਈ ਗੱਲ ਕਰ ਲੈਣਗੇ ਤੁਹਾਡੇ ਨਾਲ ਜਸਵਿੰਦਰ ਸਿੰਘ ਜੀ।
ਦੇਖੋ, ਜਿਸ ਤਰ੍ਹਾਂ ਕੇਂਦਰੀ ਬਜਟ ਸੈਸ਼ਨ ਦੀ ਗੱਲ ਪੰਧੇਰ ਸਾਹਿਬ ਨੇ ਕੀਤੀ ਹੈ, ਅਸੀਂ ਅੱਜ ਦੀ ਪ੍ਰੈਸ ਕਾਨਫਰੰਸ ਦੇ ਰਾਹੀਂ ਇਹ ਕਹਿਣਾ ਚਾਹਾਂਗੇ ਕੇਂਦਰ ਸਰਕਾਰ ਨੂੰ ਤੇ ਉਹਨਾਂ ਦੇ ਨੇੜਲੇ ਸੰਗੀਆਂ ਸਾਥੀਆਂ ਨੂੰ ਵੀ ਜੇ ਕਿਸਾਨਾਂ ਨਾਲ ਇੱਕ ਪਾਸੇ ਗੱਲਬਾਤ ਕਰਕੇ ਮਸਲੇ ਨੂੰ ਹੱਲ ਕਰਨਾ ਚਾਹੁੰਦੀ ਹੈ ਕੇਂਦਰ ਸਰਕਾਰ, ਤਾਂ ਇਸ ਮੰਗ ਪੱਤਰ ਜਿਹੜਾ ਸਰਕਾਰ ਨੂੰ ਅਸੀਂ ਭੇਜਿਆ ਉਹਦੇ ਮੁਤਾਬਕ ਬਜਟ ਸੈਸ਼ਨ ਦੇ ਵਿੱਚ ਜਿਹੜਾ ਪੈਸਾ ਹੈਗਾ ਉਹਨਾਂ ਮੰਗਾਂ ਨੂੰ ਪੂਰੀਆਂ ਕਰਨ ਲਈ, ਭਾਵੇਂ ਉਹ ਮਜ਼ਦੂਰਾਂ ਦੇ 200 ਦਿਨ ਦੇ ਰੁਜ਼ਗਾਰ ਦੀ ਮੰਗ ਹੈਗੀ ਹੈ, ਉਹਨਾਂ ਦੀ ਦਿਹਾੜੀ 'ਚ ਵਾਧੇ ਦੀ ਮੰਗ ਹੈਗੀ ਹੈ, ਉਹਦੇ ਲਈ ਵੀ ਬਜਟ ਦੇ ਵਿੱਚ ਵਾਧਾ ਕਰਨਾ ਪੈਣਾ ਹੈਗਾ। ਇਸੇ ਤਰ੍ਹਾਂ ਹੀ ਜਿਹੜਾ ਕਿਸਾਨਾਂ ਦੇ ਸਿਰ ਚੜ੍ਹਿਆ ਕਰਜ਼ਾ ਹੈਗਾ ਉਹ ਤੇ ਲੀਕ ਮਾਰਨ ਲਈ ਬਜਟ ਦੇ ਵਿੱਚ ਪੈਸਾ ਰੱਖਣਾ ਪੈਣਾ ਹੈਗਾ। ਫੇਰ ਹੀ ਕਿਸਾਨਾਂ ਮਜ਼ਦੂਰਾਂ ਦੀਆਂ ਖੁਦਕੁਸ਼ੀਆਂ ਨੇ ਜਿਹੜੀਆਂ ਦੇਸ਼ ਦੇ ਅੰਦਰ ਹੁੰਦੀਆਂ, ਮਜ਼ਦੂਰਾਂ ਦੀਆਂ ਖੁਦਕੁਸ਼ੀਆਂ, ਉਹਨਾਂ ਦਾ ਹੱਲ ਹੋ ਸਕਦਾ ਹੈਗਾ। ਜੇ ਦੇਸ਼ ਦੇ ਅੰਨਦਾਤੇ ਦੇ ਨਾਲ ਹਮਦਰਦੀ ਹੈ ਕਿਸਾਨਾਂ ਦੇ ਨਾਲ ਕੇਂਦਰ ਸਰਕਾਰ ਨੂੰ, ਜਿਹੜੀ ਅਸੀਂ 58 ਸਾਲ ਤੋਂ ਬਾਅਦ ਪੈਨਸ਼ਨ ਦੀ ਮੰਗ ਕੀਤੀ ਹੈਗੀ ਹੈ ਪ੍ਰਤੀ ਮਹੀਨਾ 10,000, ਉਹ ਮੰਗ ਤਦ ਹੀ ਪੂਰੀ ਹੋਏਗੀ ਨਾ ਜੇ ਕੇਂਦਰ ਸਰਕਾਰ ਦੇਸ਼ ਦੇ ਕਿਸਾਨਾਂ ਨੂੰ, ਅੰਨਦਾਤਿਆਂ ਨੂੰ ਸਨਮਾਨਜਨਕ ਜ਼ਿੰਦਗੀ ਜਿਉਣ ਲਈ ਇਹੋ ਜਿਹਾ ਲਾਭ ਦੇਣਾ ਚਾਹੁੰਦੀ ਹੈ ਤਾਂ ਬਜਟ ਦੇ ਵਿੱਚ ਉਸ ਲਈ ਵੱਖਰਾ ਰਾਖਵਾਂ ਪੈਸਾ ਰੱਖੇ। ਕਹਿਣ ਦਾ ਮਤਲਬ ਮੋਟੇ ਤੌਰ ਤੇ ਕਿ ਇਹਨਾਂ ਮੰਗਾਂ ਨੂੰ ਆਧਾਰ ਬਣਾ ਕੇ ਕੇਂਦਰ ਸਰਕਾਰ ਜਿਹੜੀ ਦੇਸ਼ ਦੀ ਹਾਲਤ ਹੈ ਖੇਤੀਬਾੜੀ ਸੈਕਟਰ 'ਚ ਜੁੜੇ ਕਿਸਾਨਾਂ ਮਜ਼ਦੂਰਾਂ ਦੀ, ਉਹਨੂੰ ਸੁਧਾਰਨ ਲਈ ਬਜਟ ਦੇ ਵਿੱਚ ਪੈਸਾ ਲੈ ਕੇ ਆਵੇ ਤੇ ਕਾਰਪੋਰੇਟਾਂ ਤੇ ਟੈਕਸਾਂ ਦੇ ਵਿੱਚ ਵਾਧਾ ਕਰੇ ਬਜਟ ਸੈਸ਼ਨ ਦੇ ਵਿੱਚ, ਤਾਂ ਕਿ ਜਿਹੜੀ ਵੱਡੀ ਲਤਾੜੀ ਜਾਣ ਵਾਲੀ ਜਮਾਤ ਹੈ, ਮਜ਼ਦੂਰ, ਕਿਸਾਨ, ਹਰ ਵਰਗ ਦੇ ਲੋਕ ਨੇ ਜਿਹੜੇ ਹੇਠਲੀ ਅੱਜ ਗਰੀਬੀ ਨਾਲ ਜੂਝ ਰਹੇ ਲੋਕ ਨੇ, ਉਹਨਾਂ ਦਾ ਕੋਈ ਫਾਇਦਾ ਹੋ ਸਕੇ। ਅਸੀਂ ਫੇਰ ਹੀ ਮੰਨਾਂਗੇ ਕਿ ਸਰਕਾਰ ਸਾਡੇ ਕਿਰਤੀਆਂ ਦੇ ਮੰਗਾਂ ਲਈ ਸੁਹਿਰਦ ਹੈਗੀ ਹੈ। ਸੋ
ਹਾਂ, 2 ਮਿੰਟ ਮੰਗ।
धन्यवाद सभी पत्रकार साथियों। जैसा कि पंधेर साहब ने और लोंगोवाल साहब ने बताया, हमारी केंद्र सरकार से ये मुख्य मांग है कि जितने देश में किसान हैं उनकी जनसंख्या के हिसाब से बजट की एलोकेशन होनी चाहिए। ऐसा नहीं हो सकता है कि जिस वर्ग की जनसंख्या मात्र 1% से भी कम है उसी के वेलफेयर के लिए आप सारा बजट लगा दें। कॉर्पोरेट की मैं बात कर रहा हूँ। किसानों की जो जनसंख्या है वो ज्यादा है, तो जो बजट एलोकेशन है वो उसके हिसाब से होनी चाहिए। और बिल्कुल जैसे जब से ये सरकार आई है तो जो एग्रीकल्चर पर बजट एलोकेशन है वो निरंतर कम होती जा रही है। और हम ये चाह रहे हैं कि सरकार 14 तारीख से पहले पहले हमारे फोरम को और एसकेएम नॉन पॉलिटिकल को लिखकर ये जाहिर करे कि वो बजट में से कितनी एलोकेशन कर रही है इसके लिए, एमएसपी गारंटी कानून के लिए, किसानों के लिए। और इसके अलावा पंधेर साहब ने बता ही दिया है कि एक साल इस जगह पर संघर्ष को पूरा हो रहा है, यहाँ पर बड़े इकट्ठ होंगे। और साथ ही साथ हम दोनों फोरम की तरफ से कुंभ मेले पे जो भगदड़ में लोग शहीद हुए हैं, मैं तो शहीद ही कहूंगा क्योंकि जो अननेचुरल डेथ हुई है उनकी या उनकी मृत्यु हुई है, तो उस सारे स्टैम्पेड की अच्छी तरह से इंक्वायरी होनी चाहिए और जो रिस्पॉन्सिबल लोग हैं उनके ऊपर कार्रवाई होनी चाहिए और इस चीज की पूरी इंक्वायरी होनी चाहिए और आंकड़े सही सरकार को सामने लाने चाहिए।
ਠੀਕ ਹੈ ਜੀ, ਕਿਉਂਕਿ ਇਹਦੇ ਨਾਲ ਇਹ ਵੀ ਗੱਲ ਕੁੰਭ ਮੇਲੇ ਦੇ ਤੁਸੀਂ ਜ਼ਿਕਰ ਕਰ ਰਹੇ ਹੋ, ਉੱਥੇ ਲਗਭਗ ਕਹਿੰਦੇ ਵੀ 200 ਤੋਂ ਵੱਧ ਮੌਤਾਂ ਹੋ ਗਈਆਂ, 1600 ਤੋਂ ਜ਼ਿਆਦਾ ਲਾਪਤਾ ਹੋ ਗਏ, ਲੇਕਿਨ ਅੰਕੜਾ ਪੇਸ਼ ਕੀਤਾ ਜਾ ਰਿਹਾ ਵੀ 30 ਤੋਂ 35 ਲੋਕ ਹੀ ਮਰੇ।
ਹਾਂ, ਅਸੀਂ ਕੱਲ ਵੀ ਕਿਹਾ ਸੀਗਾ ਵੀ ਸਰਕਾਰ ਰਿਪੋਰਟਾਂ ਲਗਾਵੇ ਨਾ, ਜੋ ਵੀ ਹੋਇਆ, ਮਤਲਬ ਸਵਾਲ ਖੜੇ ਹੁੰਦੇ ਆ, ਜਨਤਕ ਕਰੇ ਵੀ ਉੱਥੇ ਹੋਇਆ ਕੀ ਆ, ਕਿਉਂ ਘਟਨਾ ਵਾਪਰੀ ਆ। ਬਾਕੀ ਸਾਡੀ ਤੁਹਾਡੇ ਮਾਧਿਅਮ ਨਾਲ ਅਪੀਲ ਆ ਵੀ ਜਿਹੜਾ ਇੱਥੇ 13 ਦਾ ਇਕੱਠ ਹੋਣਾ ਵਾ, ਸਾਰੇ ਪੰਜਾਬ ਵਾਲਿਆਂ ਨੂੰ, ਖਾਸ ਕਰਕੇ ਪੁਆਧ ਵਾਲਿਆਂ ਨੂੰ ਵੀ ਵੱਧ ਤੋਂ ਵੱਧ ਗਿਣਤੀ ਵਿੱਚ 13 ਨੂੰ ਸ਼ੰਭੂ ਬਾਰਡਰ ਪਹੁੰਚਿਆ ਜਾਵੇ, ਕਿਉਂਕਿ ਜਨਤਾ ਪਹੁੰਚੇ ਤੋਂ ਇੱਕ ਸਾਲ ਪੂਰਾ ਹੋਣਾ। ਅਸੀਂ ਸਰਕਾਰ ਨੂੰ ਮੈਸੇਜ ਦਾਂਗੇ, ਜਥਾ ਲਿਆ ਕੇ ਵੀ ਮੈਸੇਜ ਦਿੱਤਾ ਵਾ ਵੀ ਨਾ ਅਸੀਂ ਅੱਕੇ ਆ, ਨਾ ਅਸੀਂ ਥੱਕੇ ਆ, ਨਾ ਸਾਡੇ ਹੌਸਲੇ ਮੁੱਕੇ ਆ, ਨਾ ਸਾਡਾ ਨਿਸ਼ਾਨਾ ਕਦੇ ਪਿੱਛੇ ਹਟਿਆ ਹੈਗਾ। ਅਸੀਂ ਨਿਸ਼ਾਨੇ ਪੂਰੇ ਕਰਨ ਤੱਕ ਲੜਾਂਗੇ। ਜੇ ਮੋਦੀ ਸਰਕਾਰ ਸੁਹਿਰਦ ਆ ਤੇ ਮਸਲੇ ਦਾ ਕੋਈ ਹੱਲ ਕੱਢੇ। ਹੋਰ ਕੋਈ ਸਵਾਲ?
ਦਿੱਲੀ ਦੇ ਵਿੱਚ ਜਿਹੜੀ ਮੁੱਖ ਮੰਤਰੀ ਦੇ ਨਾਲ ਉਹਨਾਂ ਨੇ ਘਰ ਦੀ ਰੇਡ ਹੋਈ ਹੈ, ਇਲੈਕਸ਼ਨ ਕਮਿਸ਼ਨ ਔਰ ਈਡੀ ਦੀ ਰੇਡ ਹੋਈ, ਉਸ ਤੋਂ ਬਾਅਦ ਇੱਕ ਪਹਿਲਾਂ ਗੱਡੀ ਮਿਲਣੀ ਪੰਜਾਬ ਸਰਕਾਰ ਲਿਖਿਆ, ਉਹਦੇ ਵਿੱਚ ਪੈਸੇ ਸੀਗੇ, ਸ਼ਰਾਬ ਵੀ ਸੀ, ਕਿਵੇਂ ਦੇਖਦੇ ਹੋ ਸਾਰੇ ਨੂੰ ਚੱਲਣ ਦੋ?
ਹਾਂ ਦੇਖੋ, ਬਾਕੀ ਤਾਂ ਹੁਣ ਦਿੱਲੀ ਕੀ ਹੋਇਆ ਐਗਜ਼ੈਕਟ ਉਹਦੇ ਤੇ ਮੀਡੀਆ ਦੇ ਸਾਹਮਣੇ ਬੋਲ ਸਕਦੇ ਆ, ਪਰ ਜੋ ਭਾਰਤ ਦੇ ਵਿੱਚ ਇਲੈਕਸ਼ਨਾਂ ਹੁੰਦੀਆਂ, ਇਹਦੇ ਵਿੱਚ ਧਨ ਬਲ, ਬਾਹੂਬਲ, ਠੀਕ ਹੈ ਜੀ, ਔਰ ਪ੍ਰਚਾਰ ਮਾਧਿਅਮਾਂ ਦੀ ਵਰਤੋਂ ਕਰਕੇ ਜਿਹੜੇ ਵੀ ਸੱਤਾ 'ਚ ਬੈਠੇ ਲੋਕ ਨੇ ਜਾਂ ਵਿਰੋਧੀ ਧਿਰਾਂ ਨੇ, ਉਹ ਪਹਿਲਾਂ ਐ ਕਰਦੀਆਂ ਰਹੀਆਂ ਨੇ। ਔਰ ਇਹ ਸੰਭਵ ਹੈ ਕਿ ਕੋਈ ਮਹਾਰਾਸ਼ਟਰ ਦੀ ਇਲੈਕਸ਼ਨ ਦੇ ਵਿੱਚ ਸ਼ਰੇਆਮ ਨੋਟ ਵੰਡਣ ਦੀਆਂ ਅਸੀਂ ਵੀਡੀਓ ਦੇਖੀਆਂ ਹੈਗੀਆਂ। ਤੋ ਇਹ 'ਚ ਕੋਈ ਰੌਲਾ ਨਹੀਂ, ਹਰ ਪਾਰਟੀ ਆਪਣੇ ਤੌਰ ਤੇ ਜ਼ੋਰ ਲਾਉਂਦੀ ਆ। ਬਸ ਮੈਂ ਕਹਿੰਦਾ ਪੰਜਾਬ ਨੂੰ ਇਹਦਾ ਨੁਕਸਾਨ ਇਹ ਆ ਵੀ ਪੰਜਾਬ 'ਚ ਜੋ ਕੁਝ ਘਟ ਰਿਹਾ, ਪੰਜਾਬ ਦੀ ਇੰਟੈਲੀਜੈਂਸੀ ਦਾ ਸਾਰਾ ਜ਼ੋਰ ਦਿੱਲੀ ਤੇ ਲੱਗਾ, ਅਫਸਰਸ਼ਾਹੀ ਦਾ ਧਿਆਨ ਸਾਰਾ ਦਿੱਲੀ ਤੇ ਆ, ਤੇ ਜੋ ਪੰਜਾਬ ਨੂੰ ਬਣਦਾ ਵਾ, ਇੱਥੇ ਇੱਕ ਸਰਕਾਰ ਜਿਵੇਂ ਚੱਲਣੀ ਚਾਹੀਦੀ ਹੈ, ਕੋਈ ਵੀ ਪਾਰਟੀ ਦੀ ਇਲੈਕਸ਼ਨ ਹੁੰਦੀ ਆ, ਕੋਈ ਉਹਦਾ ਪ੍ਰਚਾਰ ਕਰਨ ਜਾਵੇ, ਸਾਨੂੰ ਇਤਰਾਜ਼ ਕੋਈ ਨਹੀਂ, ਉਹਦੀ ਪਾਰਟੀ ਸੱਦੂ ਕਿਉਂ ਨਹੀਂ ਜਾਣਾ, ਪਰ ਜੋ ਪੰਜਾਬੀਆਂ ਨੇ ਜ਼ਿੰਮੇਵਾਰੀ ਲਾਈ ਹੈ ਇੱਕ ਮੁੱਖ ਮੰਤਰੀ ਦੀ ਜਾਂ ਉਹਦੇ ਪ੍ਰਸ਼ਾਸਨ ਦੀ, ਉਹਨੂੰ ਪੰਜਾਬੀਆਂ ਪ੍ਰਤੀ ਜ਼ਿੰਮੇਵਾਰ ਵੀ ਰਹਿਣਾ ਚਾਹੀਦਾ।
ਇਸ ਤੋਂ ਇਲਾਵਾ ਜਿਸ ਤਰੀਕੇ ਨਾਲ ਇੱਕ ਹੋਰ ਸਟੇਟਮੈਂਟ ਅੱਜ ਅਰਵਿੰਦ ਕੇਜਰੀਵਾਲ ਦੀ, ਇਹ ਕਹਿੰਦੇ ਕਿ ਦਿੱਲੀ ਨੂੰ ਪਾਣੀ ਜਿਹੜਾ ਹੈ ਉਹ ਜ਼ਹਿਰੀਲਾ ਭੇਜਿਆ ਜਾ ਰਿਹਾ। ਹਰਿਆਣਾ ਦੇ ਜਿਹੜਾ ਹੈਗਾ ਹਾਈ ਲੈਵਲ ਪੋਲਿਟਿਕਸ ਜਿਹੜੀ ਇਹਦੇ ਵਿੱਚ ਇਨਵੋਲਵ ਹੈ ਔਰ ਦਿੱਲੀ ਦੇ ਮੁੱਖ ਮੰਤਰੀ ਔਰ ਪੰਜਾਬ ਦੇ ਮੁੱਖ ਮੰਤਰੀ ਨੇ ਵਾਰ-ਵਾਰ ਕਿਹਾ ਵੀ ਇਹਨੂੰ ਸਾਫ਼ ਪਾਣੀ ਭੇਜਿਆ ਜਾਵੇ, ਬਾਅਦ ਚ ਸਾਫ਼ ਕੀਤਾ ਗਿਆ, ਜਦਕਿ ਪਹਿਲਾਂ ਅਮੋਨੀਆ ਵਾਲਾ ਪਾਣੀ ਇਸ ਕਰਕੇ ਭੇਜਿਆ ਗਿਆ ਕਿ ਦਿੱਲੀ ਤਰਾਹ ਤਰਾਹ ਕਰੇ ਔਰ ਜਿਹੜੀ ਇਲੈਕਸ਼ਨ ਹੈ ਕੇਜਰੀਵਾਲ ਉਹ ਵੀ ਹਾਰ ਜਾਵੇ।
ਹਾਂ ਦੇਖੋ, ਦੋ ਗੱਲਾਂ, ਜਦੋਂ ਤੱਕ ਪਾਣੀ ਦੇ ਦਰਿਆਵਾਂ ਦੇ ਪਾਣੀ ਦੇ ਗੰਦਾ ਹੋਣ ਦਾ ਸਵਾਲ ਆ, ਇਹ ਠੀਕ ਹੈ ਜਮਨਾ ਦਾ ਪਾਣੀ ਅੱਤ ਗੰਦਾ ਵਾ, ਪੀਣ ਯੋਗ ਨਹੀਂ ਹੈਗਾ, ਅੱਜ ਦਾ ਨਹੀਂ, ਪਿਛਲੇ ਦਹਾਕਿਆਂ ਤੋਂ ਇਹ ਗੱਲਾਂ ਉੱਠ ਕੇ ਆ ਰਹੀਆਂ ਨੇ। ਜਮਨਾ ਚੋਂ ਗੰਗਾ ਦਾ ਦੇਖ ਲਓ, ਜਿੱਥੇ ਪ੍ਰਧਾਨ ਮੰਤਰੀ ਜੀ ਆਰਤੀ ਕਰਦੇ ਸੀਗੇ ਔਰ ਗੰਗਾ ਮਈਆ ਦੀ ਸਹੁੰ ਖਿਲਦੀ ਸੀ ਵੀ ਗੰਗਾ ਮਈਆ ਨੂੰ ਸਾਫ਼ ਕਰਾਂਗੇ, ਉਹਦਾ ਜਾ ਕੇ ਪ੍ਰਯਾਗਰਾਜ ਚ ਪਾਣੀ ਦੇਖ ਲਓ ਅੱਜ ਕੀ ਆ। ਤੇ ਇਹਦੋਂ ਕਹਾ ਤੁਸੀਂ ਹੋਰ ਜਿਵੇਂ ਪੰਜਾਬ ਚ ਆ ਜਾਓ, ਸਤਲੁਜ ਦੇਖ ਲਓ, ਬਿਆਸ ਦੇਖ ਲਓ, ਜਾਣੀ ਵੱਡਾ ਨਾਲਾ ਜਿਹੜਾ ਮਸ਼ਹੂਰ ਹੀ ਆਪਣਾ ਲੁਧਿਆਣੇ ਦਾ। ਤੋਂ ਦੇਸ਼ ਦੇ ਵੱਡੇ ਪੱਧਰ ਦੇ ਜਿਹੜੇ ਵੱਡੇ ਸ਼ਹਿਰ ਨੇ, ਉਹਨਾਂ 'ਚ ਜਿਹੜੇ ਨੇੜੇ ਲੰਘਦੇ ਦਰਿਆ ਵਾ, ਸਾਰਿਆਂ ਦੀ ਸਮੱਸਿਆ ਵਾ। ਹਾਂ, ਜਦੋਂ ਇਲੈਕਸ਼ਨ ਆਉਂਦੀ ਹੈ ਇੱਕ ਦੂਜੇ ਨੂੰ ਥੱਲੇ ਲਾਉਣ ਵਾਸਤੇ, ਇੱਕ ਦੂਜੇ ਨੂੰ ਬਦਨਾਮ ਕਰਨ ਵਾਸਤੇ, ਕਿਉਂਕਿ ਪੋਲੀਟੀਸ਼ੀਅਨ ਮੁੱਦੇ ਹੀ ਉਦੋਂ ਚੁੱਕਦੇ ਲੋਕਾਂ ਦਾ ਜ਼ੋਰ ਪੈਂਦਾ। ਤੇ ਇਹ ਕਹਿ ਲਓ ਵੀ ਇੱਕ ਰਾਜਨੀਤੀ ਦਾ 5 ਤੱਕ ਦਾ ਰੌਲਾ ਵਾ, 5 ਤੋਂ ਬਾਅਦ ਬਾਈ ਜੀ ਜਿਵੇਂ ਪੰਜਾਬ 'ਚ ਹੁੰਦਾ, ਜਦੋਂ ਪਰਾਲੀ ਨੂੰ ਅੱਗ ਲੱਗਦੀ ਆ ਉਦੋਂ ਕੋਟਾਂ 'ਚ ਵੀ ਰੌਲਾ ਪੈਂਦਾ ਵਾ, ਉਦੋਂ ਪ੍ਰਦੂਸ਼ਣ ਵੀ ਰੌਲਾ ਪੈਂਦਾ, ਜਦੋਂ ਪਰਾਲੀ ਲੰਘ ਜਾਂਦੀ ਆ ਫਿਰ ਕੋਈ ਰੌਲਾ ਨਹੀਂ ਹੈਗਾ। ਤਾਂ ਇਹ ਕਹਿ ਲਓ ਵੀ ਇੱਕ ਗੰਦੀ ਰਾਜਨੀਤੀ ਇਸ ਮੁਲਕ ਦੀ ਜਿਹੜੀ ਉਹਦਾ ਇੱਕ ਹਿੱਸਾ ਦਿਖ ਰਿਹਾ, ਬਾਕੀ ਕੁਛ ਨਹੀਂ ਹੈਗਾ ਜੋ ਮੈਨੂੰ ਕਹਿਣਾ ਤੁਹਾਨੂੰ ਹੈ ਨਾ।
ਪੰਧੇਰ ਸਾਹਿਬ, ਇੱਕ ਅੱਜ ਦੀ ਮੀਟਿੰਗ 'ਚ ਤੁਸੀਂ ਕਿਹਾ ਸੀਗਾ ਦਿੱਲੀ ਕੂਚ ਦਾ ਫੈਸਲਾ ਲਵਾਂਗੇ ਅੱਜ, ਤੁਸੀਂ ਉਹਦੇ ਬਾਰੇ ਦੱਸੋ ਥੋੜ੍ਹਾ।
ਦੇਖੋ, ਹਾਲੇ ਇੱਕ ਦੌਰ ਦੀ ਗੱਲ ਹੋਈ ਆ, ਕੱਲ ਆਪਾਂ ਫੇਰ ਕਰਾਂਗੇ ਮੀਟਿੰਗ, ਫਿਰ ਦੂਜੇ ਫੋਰਮ ਨਾਲ ਕਰਾਂਗੇ। ਇਹ ਸਪਸ਼ਟ ਹੈ ਵੀ ਆਉਣ ਵਾਲੇ ਦਿਨਾਂ ਵਿੱਚ ਜਿਸ ਕਿਸਮ ਦੀ ਸਰਕਾਰ ਦਿਖਾ ਰਹੀ ਹੈ ਜੋ ਸਾਨੂੰ ਤਿੱਖੇ ਐਲਾਨ ਹੋਣਗੇ, ਠੀਕ ਹੈ ਜੀ, ਇਹ 'ਚ ਕੋਈ ਰੌਲਾ ਨਹੀਂ। ਅੰਦੋਲਨ ਤੇਜ਼ ਹੋਊਗਾ, ਅੰਦੋਲਨ ਮਜ਼ਬੂਤ ਕੀਤਾ ਵਾ, ਅੰਦੋਲਨ ਤੇਜ਼ ਵੀ ਕਰਾਂਗੇ, ਪਰ ਉਹਦੇ ਤੋਂ ਪਹਿਲਾਂ ਸਾਰੇ ਆਪਣੀ ਰਾਏ ਮਸ਼ਵਰਾ ਕਰਕੇ 2-4 ਦਿਨਾਂ 'ਚ ਤੁਹਾਨੂੰ ਪੀਸੀ ਸੱਦ ਕੇ ਵੱਡੇ ਐਲਾਨ ਵੀ ਹੋ ਜਾਣ।
ਕੇਐਮਐਮ ਦੀ ਮੀਟਿੰਗ 'ਚ ਅੱਜ ਇਸ ਬਾਰੇ ਚਰਚਾ ਹੋਈ ਕਿ ਜਿਵੇਂ ਐਸਕੇਐਮ ਦੀ ਮੀਟਿੰਗ ਹੈ 12 ਤਰੀਕ ਨੂੰ, ਉਹਦੇ ਵਿੱਚ ਜਾਣਾ ਹੈ ਜਾਂ ਨਹੀਂ ਜਾਣਾ? ਤੁਸੀਂ ਕਹਿੰਦੇ ਸੀ ਕੱਲ੍ਹ ਫਾਈਨਲ ਕਰਾਂਗੇ। ਫਿਰ ਉਸ ਤੋਂ ਬਾਅਦ 14 ਦੀ ਮੀਟਿੰਗ ਦਾ ਕੀ ਗੱਲਬਾਤ ਹੋਈ ਹੈ ਕੋਈ ਤੁਹਾਡੀ ਕਿ ਜਾਣਾ ਹੈ ਜਾਂ ਨਹੀਂ ਜਾਣਾ ਉੱਥੇ ਵੀ? ਕਿਉਂਕਿ ਪਿਛਲੇ ਦਿਨ ਜਗਜੀਤ ਸਿੰਘ ਡੱਲੇਵਾਲ ਨੇ ਕਿਹਾ ਸੀ ਵੀ ਮੇਰੀ ਸਿਹਤ ਠੀਕ ਨਹੀਂ ਹੈ, ਮੈਂ ਨਹੀਂ ਜਾਊਂਗਾ ਅਜੇ ਤੱਕ।
ਦੇਖੋ, ਦੋਵਾਂ ਗੱਲਾਂ ਨੇ। ਦੇਖੋ, ਜਿੱਥੋਂ ਤੱਕ ਸਰਕਾਰ ਦੀ ਮੀਟਿੰਗ ਦਾ ਸਵਾਲ ਹੈ, ਸਰਕਾਰ ਦੀ ਮੀਟਿੰਗ ਦੇ ਵਿੱਚ ਆਪਣਾ ਇਹ ਪੋਜੀਸ਼ਨ ਰਹੀ ਆ ਫੋਰਮਾਂ ਦੀ, ਭਾਵੇਂ ਉਹ 'ਚ ਕੁਝ ਨਿਬੜੇ ਤੇ ਭਾਵੇਂ ਨਾ ਨਿਬੜੇ। ਠੀਕ ਹੈ ਜੀ, ਸਰਕਾਰ ਨੂੰ ਇਹ ਮੌਕਾ ਨਹੀਂ ਦਾਂਗੇ ਵੀ ਕਿਸਾਨ ਲੀਡਰ ਨਹੀਂ ਆ ਰਹੇ, ਪਰ ਹਤਮੀ ਫੈਸਲਾ ਹਾਲੇ ਮੀਟਿੰਗ ਦਾ ਕੀ ਸਟੇਟਸ ਆ ਦੂਜੇ ਫੋਰਮ ਨਾਲ ਗੱਲ ਕਰਕੇ ਪਤਾ ਲੱਗੂ। ਜੇ ਕੋਈ ਟੀਮ ਆਈ ਸੀ ਉਧਰ ਤੇ ਕਿਉਂ ਆਈ ਆ, ਕਿਹੜੀ ਗੱਲ ਸਾਹਮਣੇ ਆਈ ਆ। ਸੋ ਫਿਲਹਾਲ ਹਜੇ ਅਸੀਂ ਉਹਨੂੰ ਵਾਚ ਰਹੇ ਹਾਂ। ਜਿੱਥੋਂ ਤੱਕ ਐਸਕੇਐਮ ਦੀ ਮੀਟਿੰਗ ਦਾ ਸਵਾਲ ਹੈਗਾ, ਜਿਹੜੀ ਉਹਨਾਂ ਨੇ ਚਿੱਠੀ ਲਿਖੀ ਆ, ਦੇਖੋ ਅਸੀਂ ਦੋ ਚਿੱਠੀਆਂ ਪਹਿਲਾਂ ਲਿਖੀਆਂ ਉਹਨਾਂ ਨੂੰ, ਦੋਵਾਂ ਚਿੱਠੀਆਂ ਵਿੱਚ ਅਰਜ਼ ਬੇਨਤੀ ਕੀਤੀ ਸੀ ਵੀ ਪੁਰਾਣੀਆਂ ਗੱਲਾਂ ਛੱਡ ਕੇ ਇਸ ਅੰਦੋਲਨ ਨੂੰ ਕਿਵੇਂ ਲੜ ਕੇ ਜਿੱਤ ਸਕੀਏ। ਮਤ ਭੇਦ ਸੀ, ਹੈ ਤੇ ਰਹਿ ਸਕਦੇ ਆ। ਠੀਕ ਹੈ ਜੀ, ਤੋਂ ਇੱਕ ਬੇਨਤੀ। ਦੂਸਰਾ ਸੀਗਾ ਵੀ ਅਸੀਂ ਕਦੀ ਵੀ ਮੀਟਿੰਗਾਂ 'ਚ ਨਾ ਜਾਣ ਬਾਰੇ ਅਸੀਂ ਤਾਂ ਚਾਹੁੰਦੇ ਮੀਟਿੰਗਾਂ ਹੋਣ। ਠੀਕ ਹੈ ਜੀ, ਇਸ ਕਰਕੇ ਇੱਕ ਤਾਂ ਮਤਾ ਪਾਇਆ ਜਾ ਰਿਹਾ। ਤੋਂ ਹੁਣ ਮੇਰੇ ਖਿਆਲ ਆ ਗਈ ਆ ਡੈਡ ਬੋਡੀ ਆ ਗਈ ਆਪਣੀ। ਧੰਨਵਾਦ ਜੀ।